Pritham Bhagauti Simar Ke। ਆਪ ਜੀ ਦਾ ਸਵਾਗਤ ਹੈ ਸਾਡੇ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਤੌਰ ਤੇ ਕਈ ਵਾਰ ਆਪਾਂ ਘਰ ਵਿੱਚ ਜਾਂ ਹੋਰ ਇਹ ਜ਼ਰੂਰ ਸੁਣਿਆ ਹੋਣਾ ਏ ਕਿ ਸੁਪਨਿਆਂ ਦੇ ਵਿੱਚ ਜਦੋਂ ਸਾਨੂੰ ਮਰੇ ਹੋਏ ਲੋਕ ਵਿਖਾਈ ਦਿੰਦੇ ਨੇ, ਕਦੀ ਵੀ ਭੁੱਲ ਕੇ ਮਰੇ ਹੋਏ ਜਿਹੜੇ ਆਮ ਇਨਸਾਨ ਨੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਫਲਾਣਾ ਪੂਰਾ ਹੋ ਗਿਆ ਹੈ ਜਾਂ ਉਹ ਪੂਰਾ ਹੋ ਗਿਆ ਸੀ। ਪੂਰੇ ਉਹ ਹੋ ਜਾਂਦੇ ਨੇ ਜਿਹੜੇ ਪੂਰਨ ਅਕਾਲ ਪੁਰਖ ਦੇ ਵਿੱਚ ਸਮਾ ਜਾਂਦੇ ਨੇ, ਜਿਨ੍ਹਾਂ ਦੀ ਯਾਤਰਾ ਸਫਲ ਹੋਈ ਏ ਤੇ ਉਹ ਪੂਰੇ ਵਿੱਚ ਮਿਲ ਕੇ ਸੰਪੂਰਨ ਹੋ ਜਾਂਦੇ ਨੇ। ਪਰ ਜਿਹੜੇ ਸਾਡੇ ਵਰਗੇ ਲੋਕ ਨੇ, ਕਿਸੇ ਪਾਸੇ ਨਹੀਂ ਲੱਗੇ, ਪਰਮਾਤਮਾ ਦੇ ਵਿੱਚ ਜਿਨ੍ਹਾਂ ਦੀ ਲੀਨਤਾ ਨਹੀਂ ਹੋ ਪਾਈ, ਉਹ ਮਰੇ ਹੋਏ ਨੇ, ਉਹਦੇ ਵਿੱਚ ਚਾਹੇ ਕੋਈ ਵੀ ਹੋਵੇ। ਸੋ ਇਸ ਵਾਸਤੇ ਸਾਨੂੰ ਇਹੀ ਸ਼ਬਦ ਵਰਤਣਾ ਠੀਕ ਹੈ। ਜਿਹੜੇ ਲੋਕ ਮਰ ਚੁੱਕੇ ਨੇ ਉਹ ਜਦੋਂ ਵੀ ਸੁਪਨਿਆਂ ਦੇ ਵਿੱਚ ਆਉਂਦੇ ਨੇ ਤੇ ਮਨ ਵਿੱਚ ਇੱਕ ਬੋਝ, ਇੱਕ ਸ਼ੰਕਾ ਜਿਹੀ ਜ਼ਰੂਰ ਆਉਂਦੀ ਹੈ ਕਿ ਬਿਨਾਂ ਕਿਸੇ ਕਾਰਨ ਦੇ ਸੁਪਨਿਆਂ ਦੇ ਵਿੱਚ ਉਹਨਾਂ ਨੂੰ ਵੇਖਣਾ ਸਾਡੇ ਮਨ ਨੂੰ ਥੋੜ੍ਹਾ ਬੋਝਲ ਕਰਦਾ ਹੈ, ਜਿਹਨੂੰ ਕਿ ਠੀਕ ਨਹੀਂ ਸਮਝਿਆ ਜਾਂਦਾ। ਕਈ ਵਾਰ ਅਸੀਂ ਸੁਪਨਿਆਂ ਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਵੇਖ ਲੈਂਦੇ ਹਾਂ ਜਿਹੜੇ ਮਰ ਚੁੱਕੇ ਨੇ, ਪਰ ਜਿਨ੍ਹਾਂ ਨੂੰ ਅਸੀਂ ਜੀਵਨ ਭਰ ਕਦੀ ਮਿਲੇ ਨਹੀਂ। ਅਕਸਰ ਆਪ ਜੀ ਦੇ ਨਾਲ ਵੀ ਐਸਾ ਹੋਇਆ ਹੋਣਾ ਹੈ, ਜਿਹਨੂੰ ਅਸੀਂ ਕਦੀ ਜਾਣਦੇ ਨਹੀਂ, ਜਿਹਨੂੰ ਅਸੀਂ ਕਦੀ ਮਿਲੇ ਨਹੀਂ, ਪਰ ਉਹ ਸਾਡੇ ਸੁਪਨਿਆਂ ਦੇ ਵਿੱਚ ਵਿਖਾਈ ਦਿੰਦਾ ਹੈ, ਸਾਨੂੰ ਵੇਖ ਕੇ ਤੇ ਅਦ੍ਰਿਸ਼ ਹੋ ਜਾਂਦਾ ਹੈ ਜਾਂ ਸਾਨੂੰ ਕੁਛ ਕਹਿੰਦਾ ਹੈ ਪਰ ਸਾਨੂੰ ਯਾਦ ਨਹੀਂ। ਕਈ ਵਾਰ ਉਹ ਕੇਵਲ ਵੇਖ ਕੇ ਤੇ ਮੁਸਕਰਾਉਂਦੇ ਨੇ, ਪਰ ਕਈ ਵਾਰ ਉਹ ਸਾਨੂੰ ਚੀਜ਼ਾਂ ਦੇ ਦਿੰਦੇ ਨੇ। ਇਹਨਾਂ ਗੱਲਾਂ ਦੇ ਦੌਰਾਨ ਜੇ ਕੋਈ ਤੁਹਾਡਾ ਵੱਡਾ ਵਡੇਰਾ ਬਜ਼ੁਰਗ ਜਿਹੜੇ ਕਿ ਆਪਣੀ ਉਮਰ ਭੋਗ ਕੇ ਖਤਮ ਹੋਇਆ ਹੈ, ਜੇ ਉਹ ਤੁਹਾਨੂੰ ਕੋਈ ਚੀਜ਼ ਦਿੰਦਾ ਹੈ ਤੇ ਇਹ ਚੰਗਾ ਲੱਛਣ ਹੈ, ਇਹ ਚੰਗੀ ਸਿਹਤ ਦੀ ਨਿਸ਼ਾਨੀ ਹੈ। ਜੇ ਤੁਹਾਨੂੰ ਸਿਰਫ ਕੋਈ ਆਪਣਾ ਵੱਡਾ ਵਡੇਰਾ ਜਾਂ ਬਜ਼ੁਰਗ ਆਤਮਾ ਵਿਖਾਈ ਦਿੰਦੀ ਹੈ ਤੇ ਉਹ ਤੁਹਾਨੂੰ ਤੱਕਦੀ ਹੈ, ਮੁਸਕਰਾਉਂਦੀ ਹੈ, ਜੇ ਨਹੀਂ ਵੀ ਕੁਛ ਦਿੰਦੀ, ਇਹਦਾ ਮਤਲਬ ਇਹ ਹੈ ਕਿ ਜਿਹੜਾ ਇਨਸਾਨ ਆਪਣੀ ਉਮਰ ਭੋਗ ਕੇ ਮਰਿਆ ਹੈ ਤੇ ਉਹ ਤੁਹਾਨੂੰ ਵਿਖਾਈ ਦਿੰਦਾ ਹੈ ਤੇ ਇਹ ਤੁਹਾਡੀ ਚੰਗੀ ਸਿਹਤ ਦੀ ਨਿਸ਼ਾਨੀ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇ ਤੁਹਾਨੂੰ ਇਹੋ ਜਿਹਾ ਇਨਸਾਨ ਵਿਖਾਈ ਦੇਵੇ ਤੇ ਤੁਹਾਡੀ ਸਿਹਤ ਵਾਸਤੇ ਲਾਭਕਾਰੀ ਹੈ, ਸ਼ੁਭ ਮੰਨਿਆ ਜਾਂਦਾ ਹੈ। ਪਰ ਜੇਕਰ ਜਵਾਨ ਮੌਤਾਂ ਹੋਈਆਂ ਨੇ ਤੇ ਉਹ ਤੁਹਾਨੂੰ ਵਾਰ-ਵਾਰ ਵਿਖਾਈ ਦਿੰਦੇ ਨੇ, ਇਹਦੇ ਵਾਸਤੇ ਇੱਕ ਛੋਟਾ ਜਿਹਾ ਉਪਾਅ ਹੈ, ਪਰ ਉਹ ਰਾਮਬਾਣ ਉਪਾਅ ਹੈ।
ਕੀ ਕਰਨਾ ਹੈ ਕਿ ਜਦੋਂ ਸੰਧਿਆ ਹੋ ਜਾਵੇ, ਸੂਰਜ ਢਲਣ ਤੋਂ ਬਾਅਦ ਪਾਥੀਆਂ ਲੈਣੀਆਂ ਨੇ। ਆਮ ਠੇਠ ਭਾਸ਼ਾ ਦੇ ਵਿੱਚ ਕਈ ਉਹਨੂੰ ਗੋਹੇ ਆਖ ਦਿੰਦੇ ਨੇ, ਬਾਲਣ ਵਾਲੇ ਗੋਹੇ, ਥਾਪੀਆਂ, ਪਾਥੀਆਂ, ਉਹ ਲੈ ਲੈਣੇ ਨੇ ਤੇ ਉਹਨਾਂ ਨੂੰ ਜੇ ਤੁਹਾਡੇ ਘਰ ਵਿੱਚ ਜੇ ਚੌਂਕਾ ਬਣਿਆ ਹੈ, ਤੰਦੂਰ ਹੈ, ਚੁੱਲ੍ਹ ਹੈ, ਉਹਦੇ ਵਿੱਚ ਉਹਨਾਂ ਗੋਹਿਆਂ ਨੂੰ ਧਖਾ ਦਿਓ, ਜਾਂ ਛੋਟੀ ਜਿਹੀ ਲੋਹੇ ਦੀ ਦਾਬੜੀ ਹੈ ਤੇ ਉਹਦੇ ਵਿੱਚ ਤੁਸੀਂ 2-4 ਗੋਹੇ ਭੰਨ ਕੇ ਉਹਨਾਂ ਨੂੰ ਤੁਸੀਂ ਧਖਾ ਦਿਓ ਤੇ ਉਹਦਾ ਜਿਹੜਾ ਧੂੰ ਹੈ ਉਹ ਮੇਨ ਗੇਟ ਦੇ ਕੋਲ ਹੋਣਾ ਚਾਹੀਦਾ ਹੈ ਜਾਂ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ, ਤਾਂ ਜੋ ਇਹ ਮੰਨਿਆ ਜਾਂਦਾ ਹੈ, ਜਿਵੇਂ ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਇੰਝ ਕਰਨ ਦੇ ਨਾਲ ਜਿਹੜੀ ਆਤਮਾ ਹੈ ਉਹ ਜਿਹੜਾ ਰਸਤਾ ਹੈ ਉਹ ਭੁੱਲ ਜਾਂਦੀ ਹੈ ਇਸ ਧੂੰਏਂ ਦੇ ਕਾਰਨ। ਤੇ ਇਹ ਇੱਕ ਛੋਟਾ ਜਿਹਾ ਟੋਟਕਾ ਹੀ ਕਹਿ ਲਓ, ਇਹ ਛੋਟਾ ਜਿਹਾ ਉਪਾਅ ਹੈ, ਪਰ ਇਹ ਹੈ ਕਾਰਗਰ। ਸੋ ਸੰਧਿਆ ਤੋਂ ਬਾਅਦ ਜਦੋਂ ਸੂਰਜ ਛਿਪ ਜਾਂਦਾ ਹੈ ਤੇ ਉਦੋਂ ਇਹ ਕੰਮ ਕਰਨਾ ਹੈ। ਲਗਾਤਾਰ ਇਹਨੂੰ 5 ਦਿਨ, 10 ਦਿਨ ਤੁਸੀਂ ਕਰ ਸਕਦੇ ਹੋ, ਇਹਦੇ 'ਚ ਕੋਈ ਪਾਬੰਦੀ ਨਹੀਂ ਕਿ ਇੰਨੇ ਹੀ ਦਿਨ ਕਰਨਾ ਹੈ। ਤੁਸੀਂ 7 ਦਿਨ ਕਰ ਲਓ, 5 ਦਿਨ ਕਰ ਲਓ, ਇਹਦੇ ਨਾਲ ਆਪ ਜੀ ਨੂੰ ਜ਼ਰੂਰ ਲਾਭ ਹੋਏਗਾ ਤੇ ਇਹੋ ਜਿਹੇ ਜਿਹੜੇ ਸੁਪਨਿਆਂ ਦੇ ਵਿੱਚ ਤੁਹਾਨੂੰ ਮਰੇ ਹੋਏ ਵਿਖਾਈ ਦਿੰਦੇ ਨੇ ਉਹ ਵਿਖਾਣੋਂ ਹਟ ਜਾਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।